Waheguru ji ਕੀ ਫਤਿਹ ਜੀ। ਆਪ ਸਭ ਦਾ ਦਾਸ ਦੇ YouTube channel music teacher ਤੇ ਬਹੁਤ-ਬਹੁਤ ਸਵਾਗਤ ਹੈ। ਉਮੀਦ ਕਰਦਾ ਕਿ ਆਪ ਸਭ ਚੜ੍ਹਦੀ ਕਲਾ 'ਚ ਹੋਵੋਗੇ। ਅੱਜ ਆਪਾਂ ਬਹੁਤ ਹੀ ਪ੍ਰਸਿੱਧ ਰਚਨਾ, ਬਹੁਤ ਹੀ ਪ੍ਰਸਿੱਧ ਬੰਦਸ਼ ਜਿਹੜੀ ਆਪ ਜੀ ਆਮ ਤੌਰ ਤੇ ਗਾਉਂਦੇ ਹੋ, ਸੁਣਦੇ ਹੋ, ਰੀਲਾਂ ਵਿੱਚ ਵੀ ਸੁਣਦੇ ਹੋ ਅਤੇ ਕੀਰਤਨ ਦਰਬਾਰਾਂ ਵਿੱਚ ਵੀ ਰਾਗੀ ਸਾਹਿਬਾਨਾਂ ਤੋਂ ਸੁਣਦੇ ਹੋ। ਸਭ ਤੋਂ ਪਹਿਲਾਂ ਭਾਈ ਸਰਬਜੀਤ ਸਿੰਘ ਜੀ ਪਟਨਾ ਸਾਹਿਬ ਵਾਲੇ, ਉਹਨਾਂ ਨੇ ਇਸ ਰੀਤ ਨੂੰ ਗਾਇਨ ਕੀਤਾ ਸੀ, ਜਿਹੜੀ ਕਿ ਹੌਲੀ ਹੌਲੀ ਮਕਬੂਲ ਹੋਈ, ਬਹੁਤ ਪ੍ਰਸਿੱਧ ਹੋਈ, ਸੰਗਤ ਨੇ ਬਹੁਤ ਪਿਆਰ ਕੀਤਾ। ਅੱਜ ਆਪਾਂ ਸ਼ਬਦ ਸਿੱਖਾਂ ਦੇ ਸਿੱਖਾਂਗੇ ਜੀ ਸੁਖ ਤੇਰਾ ਦਿੱਤਾ ਲਹੀਐ, ਤਾਲ ਕਹਿਰਵਾਂ ਦੇ ਵਿੱਚ। ਆਓ ਜੀ ਸ਼ੁਰੂ ਕਰਦੇ ਹਾਂ। ਤੁਧ ਭਾਵੇ ਤਾਂ ਨਾਮ ਜਪਾਵੇ, ਤੁਧ ਭਾਵੇ ਤਾਂ ਨਾਮ ਜਪਾਵੇ, ਸੁਖ ਤੇਰਾ ਦਿੱਤਾ ਲਹੀਏ, ਸੁਖ ਤੇਰਾ ਦਿੱਤਾ ਲਹੀਏ, ਸੁਖ ਤੇਰਾ ਦਿੱਤਾ ਲਹੀਏ, ਸੁਖ ਤੇਰਾ ਦਿੱਤਾ ਲਹੀਏ। ਮੇਰੇ ਰਾਮ ਰਾਏ, ਮੇਰੇ ਰਾਮ ਰਾਏ, ਮੇਰੇ ਰਾਮ ਰਾਏ, ਮੇਰੇ ਰਾਮ ਰਾਏ, ਜਿਉ ਰਾਖੋ ਤਿਉ ਰਹੀਏ, ਜਿਉ ਰਾਖੋ ਤਿਉ ਰਹੀਏ, ਸੁਖ ਤੇਰਾ ਦਿੱਤਾ ਲਹੀਏ, ਸੁਖ ਤੇਰਾ ਦਿੱਤਾ ਲਹੀਏ। ਮੁਕਤ ਭੁਗਤ ਜੁਗਤ ਤੇਰੀ ਸੇਵਾ। ਮੁਕਤ ਭੁਗਤ ਜੁਗਤ ਤੇਰੀ ਸੇਵਾ, ਜਿਸ ਤੂੰ ਆਪ ਕਰਾਏ, ਜਿਸ ਤੂੰ ਆਪ ਕਰਾਏ। ਤਹਾਂ ਬੈਕੁੰਠ ਜੈ ਕੀਰਤਨ ਤੇਰਾ, ਆਪੇ ਸ਼ਰਧਾ ਲਾਹੇ, ਆਪੇ ਸ਼ਰਧਾ ਲਾਹੇ। ਜਿਉ ਰਾਖੋ ਤਿਉ ਰਹੀਏ, ਜਿਉ ਰਾਖੋ ਤਿਉ ਰਹੀਏ। Sukh Tera Dita Lahiye, Sukh Tera Dita Lahiye। ਆਓ ਜੀ, ਆਪਾਂ ਹੁਣ ਸਿੱਖਦੇ ਹਾਂ ਕਿ ਆਪਾਂ ਇਸ ਰੀਤ ਨੂੰ ਕਿੱਦਾਂ ਪੜ੍ਹੇ। ਬੇਸਿਕਲੀ ਇਹ ਆਪਾਂ ਡੀ ਸ਼ਾਰਪ ਤੋਂ ਆਪਾਂ ਪੜ੍ਹ ਰਹੇ ਹਾਂ, ਤਾਂ ਕੁਦਰਤੀ ਤੌਰ ਦੇ ਉੱਤੇ ਆਪਾਂ ਇਹਨੂੰ ਮਾਂ ਮੰਨ ਰਹੇ ਹਾਂ। ਸਾ ਇਹਨੂੰ ਮੰਨਾਂਗੇ ਤਾਂ ਇਹ ਮਾਂ ਬਣ ਜਾਏਗਾ। ਜਿਨ੍ਹਾਂ ਵੀਰਾਂ ਦਾ ਸਕੇਲ ਸੀ ਸ਼ਾਰਪ ਹੈ ਜਾਂ ਜਿਹੜੇ ਉੱਚਾ ਨਹੀਂ ਗਾ ਸਕਦੇ, ਉਹ ਇੱਥੋਂ ਗਾਣ, ਉਹ ਇੱਥੋਂ ਦਾ ਗਾਣ, ਮੈਂ ਉਹਨਾਂ ਨੂੰ ਇੱਥੋਂ ਦੱਸ ਦਿਆਂਗਾ। ਆਪ ਜੀ ਨੇ ਵੀਡੀਓ ਸ਼ੁਰੂ ਤੋਂ ਅੰਤ ਤੱਕ ਦੇਖਣਾ, ਮੈਂ ਇੱਥੋਂ ਵੀ ਦੱਸ ਦਿਆਂਗਾ, ਠੀਕ ਹੈ। ਬੀਬੀਆਂ ਭੈਣਾਂ ਨੇ ਇੱਥੋਂ ਸਿੱਖਣਾ ਹੈ, ਆਪ ਜੀ ਨੂੰ ਇੱਥੋਂ ਦੱਸਿਆ ਜਾਏਗਾ। ਆਪ ਜੀ ਨੇ ਵੀਡੀਓ ਸ਼ੁਰੂ ਤੋਂ ਲੈ ਕੇ ਅੰਤ ਤੱਕ ਦੇਖਣਾ, ਆਪ ਜੀ ਨੂੰ ਦੱਸਿਆ ਜਾਏਗਾ। ਸਭ ਤੋਂ ਪਹਿਲਾਂ ਆਪਾਂ ਸ਼ੁਰੂ ਕਰਦੇ ਹਾਂ ਜੀ, ਜਿਹੜਾ ਆਪਾਂ ਗਾਇਨ ਕੀਤਾ ਡੀ ਸ਼ਾਰਪ ਤੋਂ। ਸਭ ਤੋਂ ਪਹਿਲਾਂ ਸ਼ੁਰੂ ਕੀਤਾ ਹੈ Sukh Tera, Sukh Tera, ਸੁਰ ਲੱਗਣੇ ਨੇ ਧਾ ਪਾ ਧਾ ਪਾ ਮਾ, ਮਾ ਪਾ ਮਾ ਗਾ, ਗਾ ਮਾ ਮਾ ਗਾ ਪਾ। Sukh Tera Dita Lahiye। ਉਸ ਤੋਂ ਬਾਅਦ ਦੋ ਵਾਰੀ ਬੋਲਣ ਤੋਂ ਬਾਅਦ ਫਿਰ ਉੱਪਰ ਚਲੇ ਜਾਣਾ ਇਸ ਸਾਹ ਤੇ। ਤੁਧ ਭਾਵੇ ਤਾਂ, ਫਿਰ ਦੇਖੋ, ਤੁਧ ਭਾਵੇ ਤਾਂ ਨਾਮ ਜਪਾਵੇ, ਤੁਧ ਭਾਵੇ ਤਾਂ ਨਾਮ ਜਪਾਵੇ, ਸੁਖ ਤੇਰਾ ਦਿੱਤਾ ਲਹੀਏ। ਇਹ ਦੋ ਵਾਰੀ ਪੜ੍ਹਨ ਤੋਂ ਬਾਅਦ ਫਿਰ ਆਪਾਂ ਮੇਰੇ ਰਾਮ ਰਾਏ ਤੇ ਆ ਜਾਂਦੇ ਹਾਂ। ਮੇਰੇ ਰਾਮ ਰਾਏ, ਮੇਰੇ ਰਾਮ ਰਾਏ, ਦੋ ਵਾਰੀ। ਜਿਵੇਂ ਆਪਾਂ ਪਹਿਲਾਂ ਬੋਲਿਆ ਸੀ ਤੁਧ ਭਾਵੇ ਤਾਂ ਨਾਮ ਜਪਾਵੇ, ਬਿਲਕੁਲ ਉਸੇ ਤਰ੍ਹਾਂ ਹੀ ਵਜਾਣਾ ਹੈ। ਮੇਰੇ ਰਾਮ ਰਾਏ, ਮੇਰੇ ਰਾਮ ਰਾਏ, ਬੋਲ ਦੋ ਵਾਰੀ ਬੋਲ ਕੇ ਫਿਰ ਇੱਥੋਂ ਜਿਉ ਰਾਖੋ ਜਿਉ ਰਾਖੋ ਤਿਉ ਰਹੀਏ, ਜਿਉ ਰਾਖੋ ਤਿਉ ਰਹੀਏ, ਸੁਖ ਤੇਰਾ ਦਿੱਤਾ ਲਹੀਏ। ਉਸ ਤੋਂ ਬਾਅਦ ਅੰਤਰਾ ਆ ਜਾਂਦਾ ਹੈ ਜੀ। ਅੰਤਰਾ ਆਏਗਾ, ਮੁਕਤ ਭੁਗਤ ਜੁਗਤ ਤੇਰੀ ਸੇਵਾ, ਜਿਸ ਤੂੰ ਆਪ ਕਰਾਹੇ। ਇੱਥੋਂ ਹੀ ਜਿਸ ਤੂੰ ਆਪ ਕਰਾਹੇ, ਦੋ ਵਾਰੀ ਬੋਲ ਕੇ ਫਿਰ ਤਾਹਾਂ ਬੈਕੁੰਠ ਜੈ ਕੀਰਤਨ ਤੇਰਾ, ਆਪੇ ਸ਼ਰਧਾ ਲਾਹੇ, ਆਪੇ ਸ਼ਰਧਾ ਲਾਹੇ, ਜਿਉ ਰਾਖੋ ਤਿਉ ਰਹੀਏ। ਇਦਾਂ ਕਰਕੇ ਫਿਰ ਅਸਥਾਈ ਚ ਵਾਪਸ ਆਪਾਂ ਆ ਜਾਵਾਂਗੇ। ਉਸ ਤੋਂ ਬਾਅਦ ਹੁਣ ਆਪਾਂ ਗੱਲ ਕਰਦੇ ਹਾਂ ਜੀ ਮਾਤਾਵਾਂ ਭੈਣਾਂ ਦੇ ਸਕੇਲ ਤੋਂ ਬੀਬੀਆਂ ਦੇ। ਬੀਬੀਆਂ ਦਾ ਸਕੇਲ ਜਿਨ੍ਹਾਂ ਦਾ ਚੌਥਾ ਕਾਲਾ ਸਕੇਲ ਹੈ, ਉਹਨਾਂ ਦਾ ਇਮਾ ਹੈ। ਇੱਥੋਂ ਸ਼ੁਰੂ ਕਰਨਾ ਹੈ ਜੀ। ਸੁਖ ਧਾ ਕੋਮਲ ਹੈ, Sukh Tera Dita Lahiye, Sukh Tera Dita Lahiye, ਦੋ ਵਾਰੀ ਬੋਲ ਕੇ ਫਿਰ ਉਸ ਤੋਂ ਬਾਅਦ
ਤੁਧ ਭਾਵੈ ਤਾਂ,
ਫਿਰ ਦੇਖੋ ਜੀ,
ਤੁਧ ਭਾਵੈ ਤਾਂ ਨਾਮ ਜਪਾਵੈ, ਨਾਮ ਜਪਾਵੈ, Sukh Tera Dita Lahiye।
ਇਸ ਤਰ੍ਹਾਂ ਬੋਲਣ ਤੋਂ ਬਾਅਦ ਫਿਰ ਆਪਾਂ ਅਗਲੀ ਲਾਈਨ ਤੇ ਆ ਜਾਵਾਂਗੇ, ਮੇਰੇ ਰਾਮ ਰਾਏ।
ਮੇਰੇ ਰਾਮ ਰਾਏ, ਮੇਰੇ ਰਾਮ ਰਾਏ, ਮੇਰੇ ਰਾਮ ਰਾਏ, ਮੇਰੇ ਰਾਮ ਰਾਏ।
ਦੋ ਵਾਰੀ ਬੋਲ ਕੇ
ਜਿਉ ਰਾਖੋ ਜਿਉ ਰਾਖੋ ਤਿਉ ਰਹੀਏ, ਜਿਉ ਰਾਖੋ ਤਿਉ ਰਹੀਏ, Sukh Tera Dita Lahiye।
ਇਸ ਤਰ੍ਹਾਂ ਬੋਲ ਕੇ ਅਸਥਾਈ ਹੋ ਜਾਏਗੀ। ਫਿਰ ਅੱਗੇ ਅੰਤਰਾ ਜੀ ਇਸੇ ਤਰ੍ਹਾਂ,
ਮੁਕਤ ਭੁਗਤ ਮੁਕਤ ਭੁਗਤ ਜੁਗਤ ਤੇਰੀ ਸੇਵਾ, ਜਿਸ ਤੂੰ ਆਪ ਕਰਾਹੇ, ਜਿਸ ਤੂੰ ਆਪ ਕਰਾਹੇ। ਤਾਹਾਂ ਬੈਕੁੰਠ ਜਹ ਕੀਰਤਨ ਤੇਰਾ, ਆਪੇ ਸ਼ਰਧਾ ਲਾਹੇ, ਆਪੇ ਸ਼ਰਧਾ ਲਾਹੇ।
ਇਹ ਬੋਲਣ ਤੋਂ ਬਾਅਦ ਫਿਰ
ਜਿਉ ਰਾਖੋ ਤਿਉ ਰਹੀਏ।
ਸਾਰਾ ਸ਼ਬਦ ਇਸ ਤਰ੍ਹਾਂ ਆਪ ਜੀ ਨੇ ਲਗਾਉਂਦੇ ਰਹਿਣਾ। ਦੋ ਦੋ ਲਾਈਨਾਂ ਦਾ ਅੰਤਰਾ ਆਪ ਜੀ ਨੇ ਓਰੀਜਨਲ ਆਪ ਜੀ ਨੇ ਸੁਣਿਆ ਹੋਵੇਗਾ, ਆਪ ਜੀ ਉੱਥੋਂ ਸੁਣ ਲਓ ਚੰਗੀ ਤਰ੍ਹਾਂ, ਅਤੇ ਸੁਰਾਂ ਮੈਂ ਆਪ ਜੀ ਨੂੰ ਦੱਸ ਦਿੱਤੀਆਂ, ਆਪ ਜੀ ਨੇ ਉੱਥੋਂ ਵਜਾ ਲੈਣਾ ਜੀ। ਆਪ ਜੀ ਦਾ ਧੰਨਵਾਦ। ਅਗਲੀ ਵੀਡੀਓ ਵਿੱਚ ਜਲਦੀ ਮਿਲਦੇ ਹਾਂ। ਆਪ ਜੀ ਨੇ ਕਮੈਂਟ ਜ਼ਰੂਰ ਕਰਕੇ ਦੱਸਣਾ ਕਿ ਆਪ ਜੀ ਨੇ ਸ਼ਬਦ ਨੂੰ ਕਿਸ ਤਰ੍ਹਾਂ ਸਿੱਖਿਆ ਤੇ ਕਿਸ ਤਰ੍ਹਾਂ ਆਪ ਜੀ ਨੂੰ ਲੱਗਿਆ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ।